ਨਾਨਕ ਪਦ ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ, ਜੀ ਹਿਰਦੇ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਵਿਗਨਨ ਕੇ ਨਾਸ਼ਕ, ਵਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਪਰਿਓ ਸੁਕਾਂਟ ਗੈਨ ਮੈਂ ਅਨੰਤ ਸੈਨ ਉਰੜੀ, ਮਚੰਤ ਜੁਧ ਕ੍ਰੋਧ ਕੋ ਪਰੀ ਨ ਮਾਰ ਥੁਰੜੀ। ਪਰਿਓ ਸੁਕਾਂਟ ਗੈਨ ਮੈਂ ਅਨੰਤ ਸੈਨ ਉਰੜੀ, ਮਚੰਤ ਜੁਧ ਕ੍ਰੋਧ ਕੋ ਪਰੀ ਨ ਮਾਰ ਥੁਰੜੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਵਿਚਾਰ ਨਾਲ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਸੋ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪਾਂ ਸਰਵਣ ਕੀਤਾ ਹੈ ਕਿ ਮਹਾਰਾਜ ਪਿਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚੇ ਸਥਾਨ 'ਤੇ ਕਿਲ੍ਹੇ 'ਤੇ ਖੜ੍ਹੇ ਹੋ ਕੇ ਸਾਰਾ ਜੋ ਇਹ ਯੁੱਧ ਹੋ ਰਿਹਾ ਹੈ, ਦੋਏ ਦਲ ਬੜੇ ਜ਼ੋਰ ਨਾਲ ਲੜ ਰਹੇ ਆ, ਬੰਦੂਕਾਂ ਗੋਲੀਆਂ ਚੱਲ ਰਹੀਆਂ ਨੇ, ਨੇਜੇ ਸੋਟੀਆਂ ਕਿਰਪਾਨਾਂ ਆਦਿ ਦੇ ਨਾਲ ਜੋ ਯੁੱਧ ਮਚਿਆ ਹੋਇਆ ਹੈ, ਸਾਰਾ ਆਪਣੇ ਅੱਖਾਂ ਦੇ ਨਾਲ ਸਾਰਾ ਦਰਸ਼ਨ ਕਰ ਰਹੇ ਹੈ, ਕਿਉਂਕਿ ਯੁੱਧ ਬੜਾ ਪ੍ਰਚੰਡ ਅਤੇ ਭਿਆਨਕ ਹੋਇਆ ਸੀ। ਯੋਧੇ ਟੋਟੇ ਕਰ ਕਰਕੇ ਇੱਕ ਦੂਜੇ ਨੂੰ ਸੁੱਟ ਰਹੇ ਸਨ, ਧਨੁੱਖਾਂ ਦੇ ਨਾਲ ਤੀਰ ਚੱਲ ਰਿਹਾ ਹੈ, ਸ਼ਾਸਤਰਾਂ ਨੂੰ ਛੱਡ ਛੱਡ ਕੇ ਜਿਹੜੇ ਹੈ ਮੁਗਲ ਫੌਜ ਆ, ਦੇਖ ਕੇ ਖਾਲਸੇ ਦਾ ਜਜ਼ਬਾ ਉਹ ਭੱਜ ਤੁਰੇ ਹੈ। ਤਾਂ ਇਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਏ ਰਾਜਿਆਂ ਨੇ ਖਾਲਸੇ ਦੀ ਥੋੜ੍ਹੀ ਗਿਣਤੀ ਦੇਖ ਕੇ ਰਣ ਭੂਮੀ ਨੂੰ ਛੱਡਣਾ ਕੀਤਾ, ਕਿਉਂਕਿ ਥੋੜ੍ਹੇ ਖਾਲਸੇ ਦੇ ਵਿੱਚ ਜਜ਼ਬਾ ਬੜਾ ਸੀ। ਥੋੜ੍ਹੇ ਖਾਲਸੇ ਨੇ ਐਡੀ ਵੱਡੀ ਮੁਗਲ ਫੌਜ ਨੂੰ ਪੈਰ ਹਿਲਾਉਣ ਦੇ ਲਈ ਮਜਬੂਰ ਕਰ ਦਿੱਤਾ। ਆਕਾਸ਼ ਵਿੱਚ ਬੜੀ ਉੱਚੀ ਆਵਾਜ਼ ਦੇ ਅੰਦਰ ਛੂ ਛੂ ਕੇ ਜੋ ਗੋਲੀਆਂ ਨੇ, ਜੋ ਬਰਛੇ ਨੇ ਆ ਰਹੇ ਨੇ, ਕਿਉਂਕਿ ਮਹਾਰਾਜ ਨੇ ਵੀ ਕਿਲ੍ਹੇ ਤੋਂ ਜਿਹੜੀ ਹੈ ਜੰਗ ਆ ਉਹ ਆਰੰਭ ਕਰ ਦਿੱਤੀ ਹੈ। ਬਹੁਤ ਸਾਰੇ ਜਿਹੜੇ ਆ ਉਹ ਇੱਕ ਤੀਰ ਕਈਆਂ ਦੀਆਂ ਛਾਤੀਆਂ ਪਾੜਦਾ ਹੋਇਆ ਸਾਰਿਆਂ ਨੂੰ ਸ ਧਰਤੀ 'ਤੇ ਲਟਾਉਂਦਾ ਜਾ ਰਿਹਾ ਹੈ। ਜੋ ਅੱਗੇ ਦਾ ਵਰਤਾਂਤ ਹੈ ਉਹ ਆਓ ਅੱਜ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕਰਨਾ ਕਰੀਏ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਸਾਹਿਬ ਜੀ।
ਪਰਿਓ ਸੁਕਾਂਟ ਗੈਨ ਮੈਂ ਅਨੰਤ ਸੈਨ ਉਰੜੀ, ਮਚੰਤ ਜੁਧ ਕ੍ਰੁੱਧ ਕੋ ਪਰੀ ਨਾ ਮਾਰ ਥੁਰੜੀ। ਕਿ ਆਕਾਸ਼ ਵਿੱਚ ਬੜੀ ਉੱਚੀ ਛੂੰ ਛੂੰ ਦੀ ਆਵਾਜ਼ ਹੋਈ, ਬੇਅੰਤ ਸੈਨਾ ਚੜ੍ਹ ਕੇ ਆ ਗਈ, ਵੱਡੇ ਭਿਆਨਕ ਜਿਹੜਾ ਸੀ ਯੁੱਧ ਸੀ ਉਹ ਮੱਚ ਗਿਆ, ਇੱਕ ਦੂਜੇ ਨੂੰ ਬਹੁਤ ਮਾਰ ਪਾਈ। ਸੜਾ ਸੜੀ ਤਤਕਾਰ ਚੇ ਤੜਾ ਪੜੀ ਚਲਾਏ ਕੈ, ਪ੍ਰਵੇਸ਼ ਤੇ ਆਸੇਸ ਹੀ ਵਿਸ਼ੇਸ਼ ਉਜਲਾਏ ਕੈ। ਤੀਰ ਚਲਾਉਣ ਨਾਲ ਸੜਾ ਸੜੀ ਦੀ ਉੱਚੀ ਆਵਾਜ਼ ਪੈਦਾ ਹੋ ਗਈ। ਵਿਸ਼ੇਸ਼ ਤੌਰ ਤੇ ਲਾ ਕੇ ਛੱਡਿਆ ਗੁਰੂ ਜੀ ਦਾ ਤੀਰ ਕਈ ਵੈਰੀਆਂ ਦੇ ਵਿੱਚ ਪ੍ਰਵੇਸ਼ ਕਰਦਾ। ਕਿਰਪਾਨ ਐਚ ਮਹਾਨ ਤੇ ਰਿਪੂਨ ਕੋ ਪ੍ਰਹਾਰਣੇ ਤੇ, ਰਚਾਏ ਸਰੌਣ ਸਾਥ ਤੇਖ ਤੇਕ ਸੀਸ ਕਟਾਇਓ। ਕਹਿੰਦੇ ਮਿਆਨ ਦੇ ਵਿੱਚੋਂ ਕਿਰਪਾਨ ਖਿੱਚ ਕੇ ਵੈਰੀਆਂ ਨੂੰ ਮਾਰਦੇ ਨੇ, ਫਿਰ ਲਹੂਆਂ ਦੇ ਨਾਲ ਭਿੱਜੀਆਂ ਤਲਵਾਰਾਂ ਨੂੰ ਹੱਥ ਉੱਤੇ ਧਰ ਕੇ ਨਚਾਉਂਦੇ ਨੇ। ਉਹ ਤੰਗ ਅੰਗ ਭੰਗ ਤੇ ਸੀ ਕੇਤਕ ਸੀਸ ਕਟਾਇਓ, ਲੱਗੀ ਸੋ ਤੁੰਡ ਕਾਹੇ ਤੇ ਸੇ ਕੰਧ ਚੀਰ ਫਟਾਇਓ। ਕਈਆਂ ਦੇ ਅੰਗ ਭੰਗ ਕਰ ਦਿੱਤੇ, ਕਈਆਂ ਦੇ ਸਿਰ ਕੱਟ ਦਿੱਤੇ, ਕਈਆਂ ਦੇ ਮੂੰਹ ਅਤੇ ਲੱਗੇ, ਕਈਆਂ ਦਾ ਮੋਢਾ ਕੱਟਿਆ ਗਿਆ। ਰਿਦਾ ਬਦੀਰ ਕਾਹੇ ਕੋ ਕੇ ਜੰਗ ਕਾਟ ਡਾਰਿਓ। ਕਿਸੇ ਦਾ ਹਿਰਦਾ ਪਾੜ ਦਿੱਤਾ, ਕਿਸੇ ਦੀਆਂ ਲੱਤਾਂ ਕੱਟ ਦਿੱਤੀਆਂ, ਕਿਸੇ ਬਹੁਤ ਹੱਥ ਤਲਵਾਰਾਂ ਸਮੇਤ ਧਰਤੀ ਤੇ ਡਿੱਗ ਪਏ। ਬਜੰਤ ਧੌਸ ਦੀਰਗਾ ਸੁਣਾਏ ਸੋ ਨ ਫੀਰਿਆ, ਅਨੇਕ ਦੁੱਧ ਭਾਨ ਪੈ ਦਬੋਚ ਲਾਗ ਧੀਰਿਆ। ਅਤੇ ਨਗਾਰੇ ਤੇ ਨਫੀਫੀਆਂ ਜਿਹੜੀਆਂ ਅਨੇਕ ਤਰ੍ਹਾਂ ਦੇ ਜਿਹੜੇ ਧੌਂਸੇ ਹੈ, ਨਗਾਰੇ ਹੈ, ਦੁਹਾਰੀਆਂ ਚੋਬਾਂ ਉੱਤੇ, ਉਹਨਾਂ ਦੇ ਉੱਤੇ ਚੋਬਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਨਗਾਰੇ ਨਫੀਰੀਆਂ ਵੱਜਣ ਲੱਗੀਆਂ, ਅਨੇਕਾਂ ਕਹਿੰਦੇ ਦੋਹਰੀਆਂ ਚੋਬਾਂ ਲੱਗਣ ਲੱਗੀਆਂ। ਸੁਬੇਗ ਸਿੰਘ ਜੁਬਰੀ ਸਬੇਗ ਕ੍ਰੋਧ ਪਾਇਓ, ਕਿਰਪਾਲ ਸਿੰਘ ਬੀਰ ਅਬਰੀਕ ਸਿੰਘ ਪਧਾਇਓ। ਸੁਬੇਗ ਸਿੰਘ ਜੁਬਰੀ ਨੇ ਕ੍ਰੋਧ ਦੇ ਨਾਲ ਬਹੁਤ ਵੇਗ ਪਾਇਆ, ਭਾਵ ਕਿ ਬੜੇ ਕ੍ਰੋਧ ਵਿੱਚ ਆਏ। ਸੂਰਬੀਰ ਭਾਈ ਕਿਰਪਾਲ ਸਿੰਘ ਅਤੇ ਅਬਰੀਕ ਸਿੰਘ ਨੇ ਵੀ ਧਾਵਾ ਬੋਲਣਾ ਕੀਤਾ ਹੈ। ਬਚਿੱਤਰ ਸਿੰਘ ਸੂਰਮਾ ਆਨੰਦ ਸਿੰਘ ਕੋਪਿਓ, ਗੋਪਾਲ ਸਿੰਘ ਦਿਆਲ ਸਿੰਘ ਜੰਗ ਪਾਏ ਰੋਪਿਓ।
ਭਾਈ ਬਚਿੱਤਰ ਸਿੰਘ ਜੀ ਅਤੇ ਅਨੰਦ ਸਿੰਘ ਵੀ ਗੁੱਸੇ ਨਾਲ ਭਰ ਗਏ। ਭਾਈ ਗੋਪਾਲ ਸਿੰਘ, ਭਾਈ ਦਿਆਲ ਸਿੰਘ ਜੀ ਨੇ ਬੜੇ ਕ੍ਰੋਧ ਦੇ ਵਿੱਚ ਆ ਕੇ ਜੰਗ ਨੂੰ ਆਰੰਭ ਕਰਨਾ ਕਰਿਆ ਹੈ। ਅਮੀ ਹਮੀਰ ਸਿੰਘ, ਮਾਨ ਸਿੰਘ, ਟੇਕ ਸਿੰਘ ਦੌਰ ਕੈ, ਦੀਵਾਨ ਸਿੰਘ, ਸੋਭ ਸਿੰਘ, ਕੌਲ ਸਿੰਘ ਰੋਰ ਕੈ। ਹਮੀਰ ਸਿੰਘ, ਮਾਨ ਸਿੰਘ, ਟੇਕ ਸਿੰਘ ਨੇ ਦੌੜ ਕੇ, ਦੀਵਾਨ ਸਿੰਘ, ਸੋਭ ਸਿੰਘ ਅਤੇ ਕੌਲ ਸਿੰਘ ਨੇ ਰੌਲਾ ਪਾ ਕੇ ਅਤੇ ਹਜ਼ਾਰਾ ਸਿੰਘ, ਚੇਤ ਸਿੰਘ, ਸੰਤ ਸਿੰਘ ਸੂਰਮਾ, ਸੁਜਾਨ ਸਿੰਘ, ਕਾਹਨ ਸਿੰਘ, ਦਾਨ ਸਿੰਘ ਰੂਰਮਾ ਅਤੇ ਉਹਨਾਂ ਦੇ ਨਾਲ ਨਾਲ ਭਾਈ ਚੇਤ ਸਿੰਘ, ਭਾਈ ਹਜ਼ਾਰ ਸਿੰਘ, ਬਸੰਤ ਸਿੰਘ ਸੂਰਬੀਰ, ਸੁਜਾਨ ਸਿੰਘ, ਕਾਹਨ ਸਿੰਘ, ਦਾਨ ਸਿੰਘ, ਸੁੰਦਰ ਸੂਰਬੀਰਾਂ ਨੇ ਅੱਗੇ ਵੱਧ ਕੇ ਜੰਗ ਕਰਨਾ ਕੀਤਾ ਹੈ। ਰਸਾਵਲ ਚੰਦ, ਉਦੈ ਸਿੰਘ ਬੀਰੰ, ਫਤਿਹ ਸਿੰਘ ਧੀਰੰ, ਦਇਆ ਸਿੰਘ ਸੰਗੀ ਭੁਜੰਗੇ ਨਿਸੰਗੀ। ਭਾਈ ਉਦੇ ਸਿੰਘ ਜੀ ਧੀਰਜਵਾਨ, ਫਤਿਹ ਸਿੰਘ ਸਾਥੀ, ਦਇਆ ਸਿੰਘ ਨਿੱਡਰ ਸੂਰਮੇ ਜਿਹੜੇ ਸਨ ਨਾ, ਉਹ ਗਿਣੈ ਨਾਮ ਕੇਤੇ ਗੁਰੂ ਪਾਸ ਜੇਤੇ, ਮਝੈਲੰ ਵਿਸਾਲੇ ਭਏ ਰੋ ਬਾਲੇ। ਕਈਆਂ ਦੇ ਨਾਮ ਗਿਣੇ ਸਨ ਜਿਨ੍ਹਾਂ ਨੇ ਵੀ ਗੁਰੂ ਜੀ ਪਾਸ ਸਨ ਨਾ, ਮਝੈਲ ਵਿਸ਼ਾਲ ਕ੍ਰੋਧਵਾਨ ਹੋ ਗਏ। ਖਚਾ ਖਚ ਬਾਹੇ ਜੁਦੈ ਅੰਗ ਲਾਹੇ, ਉਤੈ ਢੂਕ ਰਾਜੇ ਬੱਜੇ ਫੇਰ ਲਾਜੇ। ਕਹਿੰਦੇ ਉਹ ਖਚਾ ਖਚ ਜਿਹੜੇ ਸ਼ਾਸਤਰ ਸੀ ਨਾ, ਉਹ ਚਲਾਉਂਦੇ ਹੋਏ ਅੰਗ ਲਾਹ ਲਾਹ ਕੇ ਵੱਖ ਕਰਦੇ ਹੋਏ ਭੱਜੇ ਹੋਏ ਰਾਜੇ ਸ਼ਰਮ ਖਾ ਕੇ ਫਿਰ ਆ ਗਏ। ਕਹਿੰਦੇ ਕਰੇ ਆਨ ਹੱਲੇ ਉਥੱਲੇ ਅਪੱਲੇ, ਕਿਤੇ ਘਾਵ ਚੱਲੇ ਨਹੀਂ ਪਾਵ ਹੱਲੇ। ਆ ਕੇ ਹੱਲੇ ਕਰਕੇ ਉਥਲ ਪੁਥਲ ਜਿਹੜੀ ਉਹ ਮਚਾ ਦਿੱਤੀ, ਕਿਤੇ ਜ਼ਖਮ ਨਹੀਂ ਝੱਲਦੇ ਸਨ, ਇੱਕ ਪੈਰ ਵੀ ਨਹੀਂ ਹਿਲਾ ਸਕੇ। ਕਿਰਪਾਨੈ ਨਿਕਾਰੇ ਕਰੂਰੂ ਕਰਾਰੇ, ਕਟਾਰੰ ਪਹਾਰੇ ਦੇ ਪੇਟ ਫਾਰੇ। ਭਿਆਨਕ ਤੇ ਵਿਕਰਾਲ ਸੂਰਮੇ ਨੇ ਕਿਰਪਾਨਾਂ ਕੱਢ ਲਈਆਂ, ਕਟਾਰਾਂ ਦੇ ਵਾਰ ਕੀਤੇ, ਢਿੱਡ ਪਾੜ ਕੇ ਰੱਖਤੇ। ਦੋਹਰਾ ਇਸ ਬਿਧ ਭਇਓ ਪ੍ਰਚੰਡ ਰਣ ਮਿਲੀ ਬਿਹਾਨੀ ਦੋਏ, ਸਰੋਤਨ ਵਿਥਰਿਓ ਧਾਰਨ ਬਹੁ ਲੋਥ ਪੋਥ ਨਾ ਹੋਏ। ਇਸ ਵਿਧੀ ਦੇ ਨਾਲ ਦੋਹਾਂ ਪਾਸਿਆਂ ਦੀ ਸੈਨਾ ਨੇ ਆਪਸ ਵਿੱਚ ਮਿਲ ਕੇ ਪ੍ਰਚੰਡ ਜਿਹੜਾ ਬਹੁਤ ਮਹਾਨ ਜੰਗ ਜਿਹੜਾ ਛਿੜ ਗਿਆ ਸੀ ਕੀਤਾ। ਧਰਤੀ ਉੱਤੇ ਬਹੁਤ ਜਿਹੜਾ ਖਊ ਲੂਣ ਖੂਨ ਸੀ ਨਾ, ਉਹ ਬਹੁਤ ਡੁੱਲ ਗਿਆ, ਬੜਾ ਖਿੱਲਰ ਗਿਆ, ਲੋਥਾਂ ਦੇ ਢੇਰ ਲੱਗ ਗਏ। ਦੋਹਰਾ ਭੀਮ ਚੰਦ ਸੈਲੇਂਦਰੰ ਤਬ ਦੂਰ ਬਚੈਨ ਜੰਗ, ਪਹਾੜੀ ਰਾਜਾ ਜਿਹੜਾ ਭੀਮ ਚੰਦ ਸੀ ਨਾ, ਆਪਣੇ ਆਪ ਨੂੰ ਜੰਗ ਤੋਂ ਬਚਾ ਕੇ ਦੂਰ ਹੋ ਕੇ ਖੜਾ ਹੋ ਕੇ ਨਾ ਜੰਗ ਨੂੰ ਵੇਖਣ ਲੱਗਾ। ਖਰੋ ਬਿਲੋਕਤ ਜੰਗ ਕੋ ਵਿਚਰੇ ਵੀਰ ਨਸੰਗ। ਜੰਗ ਵਿੱਚ ਸੂਰਵੀਰ ਜਿਹੜੇ ਨਸੰਗ ਹੋ ਕੇ ਵਿਚਰ ਰਹੇ ਸਨ ਨਾ, ਸਾਰਿਆਂ ਨੂੰ ਭੀਮ ਚੰਦ ਦੂਰ ਹੋ ਕੇ ਜਾਨ ਬਚਾ ਕੇ ਵੇਖਣ ਲੱਗ ਗਿਆ। ਸਵਈਆ ਲੋਥ ਪੈ ਲੋਥ ਪਰੀ ਹਇਓ ਪੋਥਤ ਸੁਣੰਤ ਤੇ ਗਣ ਚਾਲ ਪਨਾਰੇ। ਘਾਵ ਪਕਾ ਪਕ ਬੋਲਤ ਹੈ ਪਟ ਏਕ ਕਹਾਵਤ ਹਾਏ ਪੁਕਾਰੇ। ਲੋਥ ਉੱਤੇ ਲੋਥ ਪਈ ਸੀ, ਲੋਥਾਂ ਦਾ ਵੱਡਾ ਢੇਰ ਲੱਗ ਗਿਆ, ਖੂਨ ਦੇ ਪਰਨਾਲੇ ਚੱਲ ਪਏ, ਜ਼ਖਮ ਪਕਾ ਪੱਕ ਬੋਲਦੇ ਸਨ, ਸੂਰਵੀਰ ਕੁਰਲਾ ਰਹੇ ਸਨ, ਹਾਏ ਹਾਏ ਦੀਆਂ ਆਵਾਜ਼ਾਂ ਆ ਰਹੀਆਂ ਨੇ। ਘਾਇਲ ਘੂਮਤ ਝੂਮਤ ਹੈ ਬਹੁ ਮਾਰ ਪਰੀ ਇੱਕ ਹੈ ਮਤਵਾਰੇ। ਮਾਰੂ ਜੁਝਾਊ ਕੋ ਬਾਜਤ ਬਾਜਨਤ ਏਕ ਲਰੇ ਥਿਰ ਸੂਰ ਜੁਝਾਰੇ। ਜ਼ਖਮੀ ਘੁੰਮ ਕੇ ਝੂਮਦੇ ਸਨ, ਬਹੁਤ ਮਾਰ ਪਈ ਤੇ ਕਈ ਪਾਗਲ ਹੋ ਗਏ, ਮਾਰੂ ਬਾਜੇ ਵੱਜਣ ਲੱਗੇ, ਕਈ ਜੁਝਾਰੂ ਸੂਰਬੀਰ ਇੱਕ ਥਾਂ ਸਥਿਰ ਹੋ ਕੇ ਲੜ ਰਹੇ ਸਨ। ਸੰਗ ਹੰਡੂਰੀਏ ਭੂਪ ਕਟੋਚ ਤੇ ਸਾਥ ਕਹੈ ਕਹਿਲੂਰ ਕੋ ਰਾਜਾ। ਮਾਰ ਪਰੀ ਬਿਸਰਾਮ ਮਾਰ ਮਹਾ ਕਸਮਾਨ ਭਰਿਓ ਨਹਿ ਖਾਲਸਾ ਭਾਜਾ। ਹੰਡੂਰੀਏ ਤੇ ਕਟੋਚ ਦੇ ਰਾਜੇ ਨੂੰ ਕਹਿਲੂਰ ਦਾ ਰਾਜਾ ਭੀਮ ਚੰਦ ਕਹਿਣ ਲੱਗਾ, ਬੜੀ ਮਾਰ ਪੈ ਗਈ ਹੈ, ਮਹਾਨ ਘਸਮਾਨ ਮੱਚ ਗਿਆ ਹੈ, ਪਰ ਫੇਰ ਵੀ ਜਿਹੜਾ ਖਾਲਸਾ ਹੈ ਨਾ, ਇਹ ਅੜਿਆ ਖੜਾ, ਇਹ ਭੱਜਿਆ ਨਹੀਂ। ਪਰੀ ਪੀਰ ਧੀਰ ਧਰ ਰਹੇ ਬਹੁ ਜੰਗ ਲਰੇ ਨਾ ਸਰਿਓ ਕਛ ਕਾਜਾ। ਆਪਣੀ ਸੈਨ ਬਿਲੋਕਤ ਕਯੋ ਨ ਪਿਛ ਹਟੀ ਤਜ ਕੈ ਕੁਲ ਲਾਜਾ। ਕਹਿੰਦੇ ਬੜੀ ਭੀੜ ਬਣੀ ਹੈ, ਪਰ ਧੀਰਜ ਧਾਰ ਕੇ ਜੰਗ ਵਿੱਚ ਲੜ ਰਹੇ ਨੇ, ਕੁਝ ਕਾਰਜ ਵੀ ਨਹੀਂ ਆਪਣਾ ਤਾਂ ਸਰਿਆ। ਆਪਣੀ ਵੱਡੀ ਸੈਨਾ ਵੇਖ ਕੇ ਕੁੱਲ ਦੀ ਲਾਜ ਛੱਡ ਕੇ ਕਿਉਂ ਪਿੱਛੇ ਹਟ ਜਾਂਦੇ? ਕਹਿੰਦੇ ਉਹ ਬਹੁਤ ਥੋੜ੍ਹੇ ਸਿੱਖ ਸੀ, ਉਹ ਅੜੇ ਖੜੇ ਐ, ਆਪਣੀ ਜਿਹੜੀ ਸੈਨਾ ਬੜੀ ਵੱਡੀ ਸੀ ਤੇ ਆਪਾਂ ਲਾਜ ਛੱਡ ਕੇ ਪਿੱਛੇ ਕਿਉਂ ਹਟ ਗਏ? ਗੁੱਜਰ ਰੰਗਰ ਕੋ ਸਰਦਾਰ ਲਖੀ ਬਹੁ ਮਾਰ ਖਰਿਓ ਟਰ ਸੋ। ਔਰ ਦੋ ਤਨ ਨਾਹਿ ਕਿਸੂ ਜਿਸ ਤੇ ਨਹਿ ਜੀਤ ਭਈ ਅਬ ਜੋ। ਗੁੱਜਰਾਂ ਰੰਗੜਾਂ ਦੇ ਸਰਦਾਰਾਂ ਨੇ ਬਹੁਤ ਮਾਰ ਵੇਖੀ ਤਾਂ ਉਹ ਖੜੇ ਹੋ ਕੇ ਟਲ ਗਏ।
ਉਹ ਸੋਚਣ ਲੱਗਾ ਕਿ ਹੋਰ ਕਿਸੇ ਨੇ ਆਪਣਾ ਸਰੀਰ ਨਹੀਂ ਦਿੱਤਾ ਹੈ, ਜਿਸ ਕਰਕੇ ਹੁਣ ਤੱਕ ਜਿੱਤ ਪ੍ਰਾਪਤ ਨਹੀਂ ਹੋਈ। ਫੈਲ ਕੇ ਫੌਜ ਮੈਂ ਆਪ ਲਰੈ, ਨ੍ਰਿਪ ਕੋ ਸਾਵਧਾਨ ਬਣੈ ਸਭ ਕੋ। ਅਗਰ ਅਰੈ ਤਬ ਧੀਰ ਧਰੈ, ਪਟ ਮਾਰ ਕਰੈ ਅਰ ਕੈ ਅਰ ਖੋ। ਫੌਜ ਵਿੱਚ ਫੈਲ ਕੇ ਰਾਜੇ ਆਪ ਲੜਨ ਤਾਂ ਸਾਰੇ ਸਾਵਧਾਨ ਹੋ ਜਾਣਗੇ। ਜੇ ਅੱਗੋਂ ਅੜਨ ਦਾ ਅੜਨ ਤਾਂ ਸੂਰਵੀਰ ਧੀਰਜ ਧਾਰ ਕੇ ਅੜ ਕੇ ਵੈਰੀ ਨੂੰ ਮਾਰੇਗਾ। ਬੋਲਤ ਝਾ ਬੋਲਤ ਬਾਕ ਕਟੋਚ ਹੰਡੂਰੀਆ, ਕੇਸਰੀ ਚੰਦ ਕੋ ਲਿਹੋ ਬੁਲਾਈ। ਦਾਹਨ ਸੈਨ ਲਿਏ ਉਮੜੈ, ਤਿਤ ਸ਼ੋਰ ਬੰਦੂਖਣ ਕੋ ਸਮੁਦਾਈ। ਇਹ ਸੁਣ ਕੇ ਕਟੋਚ ਹੰਡੂਰੀਏ ਨੇ ਕਿਹਾ, ਕੇਸਰੀ ਚੰਦ ਨੂੰ ਬੁਲਾਵੋ, ਸੱਜੇ ਪਾਸੇ ਸੈਨਾ ਲੈ ਕੇ ਜਾਵੇ ਤੇ ਸਾਰੇ ਇਕੱਠੇ ਹੋ ਕੇ ਨਾ ਇੱਕ ਵਾਰ ਬੰਦੂਕਾਂ ਚਲਾਈਏ, ਬੌਛਾਰ ਕਰ ਦਈਏ। ਤੇ ਖੱਬੇ ਪਾਸਿਓਂ ਬਾਮ ਦਿਸਾ ਜਮ ਤੁਲ ਬੜੈ ਜਮ ਤੁਲ ਬਣੈ ਬਹੁ ਸਿੰਘਣ ਘਾਈ। ਬੀਚ ਤਰੈ ਹਮ ਫੌਜ ਕੋ ਪੇਲੈ, ਹੇਲ ਕੋ ਘਾਲੈ ਦੇਹ ਭਜਾਈ। ਤੇ ਦੂਜੇ ਪਾਸਿਓਂ ਖੱਬੇ ਪਾਸਿਓਂ ਜਮ ਤੁਲ ਵਧੇ ਤੇ ਜਮ ਵਾਂਗ ਬਣ ਕੇ ਸਿੰਘਾਂ ਨੂੰ ਕਤਲ ਕਰੇ। ਵਿੱਚ ਖੜੇ ਹੋ ਕੇ ਅਸੀਂ ਫੌਜ ਨੂੰ ਪ੍ਰੇਰਾਂਗੇ, ਹੱਲਾ ਕਰਾਂਗੇ। ਇਸ ਤਰ੍ਹਾਂ ਜਿਹੜੇ ਸਿੰਘ ਆ ਉਹ ਭੱਜ ਜਾਣਗੇ। ਸਿੰਘ ਪ੍ਰਵੇਸ਼ ਆਨੰਦਪੁਰੇ ਮਹਿ, ਬਾਹਰ ਮੋਰਚੇ ਦੇਹੋ ਲਗਾਈ। ਘਾਇਲ ਹੋਏ ਉਠੈ ਪਠ ਪਾਠਾਵੋ, ਆਪ ਸਮੀਪ ਢੁਕੋ ਬਲ ਲਾਈ। ਸਿੰਘਾਂ ਨੂੰ ਅਨੰਦਪੁਰ ਵਿੱਚ ਪ੍ਰਵੇਸ਼ ਕਰਵਾ ਕੇ ਬਾਹਰ ਮੋਰਚਾ ਲਾ ਦਿਆਂਗੇ। ਘਾਇਲ ਹੋਏ ਉੱਠ ਕੇ ਆਪੇ ਭੱਜ ਲੈਣਗੇ। ਜੋ ਕੋ ਲਗ ਹੋਹੇ ਮਵਾਸ, ਇਹ ਲਰ ਤੂਰਨ ਹੀ ਗੁਰ ਕੋ ਨਿਕਸਾਈ। ਆਪਸ ਮੈਂ ਕਹਿ ਬਾਕ ਸੁਣੈ, ਇਮ ਕੇਸਰੀ ਚੰਦ ਕੋ ਫੇਰ ਸੁਣਾਈ। ਆਪਸ ਬਲ ਲਾ ਕੇ ਆਪਾਂ ਪਾਸਾ ਢੁਕੋ, ਕਦ ਤੱਕ ਇੱਥੇ ਆਕੀ ਬਣ ਕੇ ਰਹਾਂਗੇ? ਇੱਥੇ ਲੜਨ ਲੜ ਕੇ ਤੁਰ ਤੁਰੰਤ ਗੁਰੂ ਜੀ ਨੂੰ ਬਾਹਰ ਕੱਢ ਲਵੋ। ਆਪਸ ਵਿੱਚ ਗੱਲਾਂ ਕਹਿ ਕੇ ਸੁਣ ਕੇ ਨਾ ਫਿਰ ਕੇਸਰੀ ਚੰਦ ਇਸ ਤਰ੍ਹਾਂ ਸੁਣਾਉਣਾ ਕਰਦੇ, ਫਿਰ ਪ੍ਰੇਰਣਾ ਕਰਦੇ ਐ। ਵੀਰ ਲੜੈ ਦਿਸ ਦੋਇ ਨਾ, ਕੇ ਬਹੁ ਬਾਰ ਪਹਾਰਨ ਹਾਰ ਗਏ। ਦੂਰ ਤਰੇ ਤੁਪ ਕਾਨ ਚਲਾਵੈ, ਪੈਦਲ ਆਦ ਕੋ ਲੈ ਭਏ। ਦੋਵੇਂ ਪਾਸੋਂ ਸੂਰਵੀਰ ਬੜੇ ਲੜੇ ਨੇ, ਬਹੁਤ ਵਾਰ ਕਰ ਕਰਕੇ ਉਹ ਹਾਰ ਗਏ ਨੇ। ਸਿੰਘਾਂ ਦੀਆਂ ਬੰਦੂਕਾਂ ਚੱਲਦੀਆਂ ਨੇ, ਵੇਖ ਕੇ ਪੈਰ ਜਿਹੜੀ ਪੈਦਲ ਸੈਨਾ ਨਾ ਉਹ ਉਲਟ ਲੈ ਕੇ ਉਹਦੇ ਵੱਲ ਖੜੀ ਹੈ।
ਫੇਰ ਤੁਰੰਗਣ ਸਿੰਘਨ ਕੈ ਪਿਖ ਹਾਥ ਲਏ ਹਥਿਆਰ ਪਏ। ਨੇਰ ਕਰੈ ਨਾ ਡਰੈ ਮਨ ਦੈ ਨਾ ਹਣੈ ਪਨ ਸੈਨ ਲਟੈ ਸੋ ਪਾਏ। ਸਿੰਘਾਂ ਦਾ ਨੇੜਾ ਜਿਹੜਾ ਹੈ ਨਾ ਨਹੀਂ ਪੈ ਰਿਹਾ ਹੈ, ਮਾਨੋ ਡਰਦੇ ਹਨ ਜਿਹੜੀ ਪੈਦਲ ਸੈਨਾ ਹੈ, ਤੇ ਕਹਿੰਦੇ ਮਾਰਨ ਮਾਰਨ ਨਾ ਦੇਣ, ਕਿਉਂਕਿ ਅੱਗੇ ਹੀ ਸੂਰਮਿਆਂ ਦੀ ਸੈਨਾ ਜਿਹੜੀ ਲਿਟ ਪਈ ਹੈ। ਭਾਵ ਕਿ ਕਹਿੰਦੇ ਨਾਲ ਸੈਨਾ ਦੀ ਸਹਾਇਤਾ ਕਰੋ। ਪੈਦਲ ਸੈਨਾ ਤੇ ਜਦੋਂ ਸਿੰਘ ਬੰਦੂਕਾਂ ਚਲਾਉਂਦੇ ਉਹ ਨੇੜੇ ਨਹੀਂ ਲੱਗਦੇ, ਬਹੁਤ ਸੈਨਾ ਜਿਹੜੀ ਉਹ ਧਰਤੀ ਤੇ ਲਿਟ ਗਈ ਹੈ ਤੇ ਡਰਦੇ ਹੋਏ ਉਹਨੇ ਅੱਗੇ ਨਹੀਂ ਵਧ ਰਹੇ, ਕਿਉਂਕਿ ਨਾਲ ਦੇ ਸਾਥੀ ਬਹੁਤ ਮਾਰੇ ਗਏ ਆ। ਕਬਿਤ ਇਤੈ ਸਿੰਘ ਸੂਰਮੇ ਗਰੂਰ ਮੈਂ ਲਰਤ ਭੂਰ ਦੂਰ ਦੂਰ ਕੀਨੇ ਅਰ ਝੂਰ ਮੈਂ ਮਲਾਏ ਕੈ। ਸਰੋਤਨ ਮੇ ਚੀਰ ਪੂਰ ਕੇਤਕ ਹਜੂਰ ਗਏ ਮਾਰੇ ਕਰ ਚੂਰ ਚੂਰ ਪਾਖਤ ਸੁਣਾਏ ਕੈ। ਇਸ ਤਰ੍ਹਾਂ ਸਿੰਘ ਸੂਰਮੇ ਬੜੇ ਰੋਹ ਦੇ ਨਾਲ ਲੜ ਕੇ ਪਹਾੜੀ ਸੈਨਾ ਨੂੰ ਧੂੜ 'ਚ ਮਿਲਾ ਕੇ ਬਹੁਤ ਦੂਰ ਦੂਰ ਤੱਕ ਕਰ ਦਿੱਤਾ। ਜਿਨ੍ਹਾਂ ਦੇ ਬਸਤਰ ਲਹੂ ਨਾਲ ਭਿੱਜੇ ਹੋਏ ਸਨ, ਕਈ ਸਿੰਘ ਗੁਰੂ ਜੀ ਦੇ ਪਾਸ ਗਏ ਤੇ ਉਹਨਾਂ ਦੱਸਿਆ ਕਿ ਮਾਰ ਮਾਰ ਕੇ ਹੀ ਪਹਾੜੀਆਂ ਨੂੰ ਚੂਰਾ ਬਣਾ ਦਿੱਤਾ ਹੈ, ਅੱਗੇ ਲਾ ਲਏ ਨੇ। ਬੋਲੇ ਪ੍ਰਭ ਪੂਰਨ ਸਹੂਰ ਸੰਗ ਜੰਗ ਕਰੋ, ਤੂਰਨ ਅਗਾਰੀ ਪਗ ਕੀਜੈ ਨਾ ਵਧਾਏ ਕੈ। ਰਾਖੋ ਨਿਜ ਖੇਤ ਸਕੇਤ ਹੈ ਸਹਾਇ, ਤੁਮ ਸੁਣ ਸੁਣ ਧਾਏ ਗਏ ਲਰੈ ਚਿਤ ਚਾਇ ਕੈ। ਸਤਿਗੁਰੂ ਜੀ ਫਿਰ ਬੋਲਣਾ ਕਰਦੇ ਆ, ਸਿਆਣਪ ਵਿੱਚ ਜੰਗ ਕਰੋ। ਉਹ ਇੱਕ ਪੈਰ ਵੀ ਅੱਗੇ ਵਧਾ ਕੇ ਨਾ ਆਉਣ, ਉਹਨਾਂ ਨੂੰ ਉਹਨਾਂ ਦੇ ਖੇਤਰ ਵਿੱਚ ਹੀ ਰੱਖੋ, ਅਕਾਲ ਪੁਰਖ ਤੁਹਾਡੀ ਸਹਾਇਤਾ ਕਰਨਗੇ। ਇਹ ਸੁਣ ਕੇ ਦੌੜ ਦੌੜ ਕੇ ਰਣ ਖੇਤਰ ਦੇ ਵਿੱਚ ਗਏ ਤੇ ਚਿੱਤ ਵਿੱਚ ਚਾਅ ਭਰ ਕੇ ਲੜਨ ਲੱਗੇ। ਪ੍ਰਣਾਯਮ ਕਾ ਛੰਦ। ਸਮੂਹ ਸਿੰਘ ਮੋਰਚੇ ਬਲੋਕ ਜੰਗ ਮੋਹ ਰਚੇ। ਥਿਰੈ ਤਨੈ ਮਝਾਰਿਆ ਤੁਫੰਗ ਕੋ ਸੰਭਾਰਿਆ। ਸਾਰੇ ਸਿੰਘ ਮੋਰਚਾ ਵੇਖ ਕੇ ਜੰਗ ਵਿੱਚ ਰਚ ਗਏ, ਮੋਰਚਿਆਂ ਵਿੱਚ ਥਿਰ ਹੋ ਗਏ ਅਤੇ ਆਪਣੀਆਂ ਬੰਦੂਕਾਂ ਸੰਭਾਲ ਲਈਆਂ। ਕਮਾਨ ਬਾਨ ਸਾਧ ਕੈ ਗੁਰੂ ਗੁਰੂ ਅਰਾਧ ਕੈ, ਸੂਰ ਸਿੰਘ ਜੇਤਨੇ ਕਤਰ ਹੋਏ ਤੇਤਨੇ। ਕਮਾਨਾਂ ਦੇ ਵਿੱਚ ਤੀਰ ਸਾਧ ਕੇ ਗੁਰੂ ਗੁਰੂ ਅਰਾਧ ਕੇ ਜਿੰਨੇ ਵੀ ਘੋੜ ਸਵਾਰ ਸਨ ਸਿੰਘ ਨੇ ਨਾ, ਉਹ ਸਾਰੇ ਇਕੱਠੇ ਹੋ ਕੇ ਗਏ। ਅਜੀਤ ਸਿੰਘ ਸੰਗ ਹੈ ਫਿਰ ਅੰਤ ਜਾਏ ਜੰਗ ਹੈ, ਥਿਰੈ ਲਰੇ ਸਦਾਇਆ ਅਪੀਰ ਪੂਰ ਵੀਰਾਇਆ। ਅਜੀਤ ਸਿੰਘ ਦੇ ਸੰਗ ਹੋ ਕੇ ਜੰਗ ਦੇ ਦਾਅ ਦੇ ਵਿੱਚ ਫਿਰਦੇ ਸਨ ਤੇ ਖੜੇ ਹੋ ਕੇ ਧੀਰ ਸਹਿਤ ਲੜਦੇ ਸਨ। ਸਾਰੇ ਸੂਰਮੇ ਕਾਇਤਰਾ ਰਹਿਤ ਸਨ, ਪਾ ਸਾਰੇ ਸੂਰਮੇ ਬੜੇ ਉਤਾਵਲੇ ਨੇ, ਸਾਰੇ ਜੰਗ ਕਰ ਰਹੇ ਨੇ। ਸਾਰਿਆਂ ਨੇ ਹੀ ਬਾਬਾ ਅਜੀਤ ਸਿੰਘ ਦੇ ਨਾਲ ਰਲ ਕੇ ਉਹਨਾਂ ਨੂੰ ਵਿਚਕਾਰ ਲੈ ਕਰਕੇ ਵੈਰੀ ਤੇ ਚੰਗਾ ਧਾਵਾ ਬੋਲਿਆ। ਨਿਦਨ ਬ੍ਰਿੰਦ ਢੋਲ ਕੇ ਸਰੋਲ ਬੀਰ ਬੋਲ ਕੇ, ਨਿਸ਼ਾਨ ਚੋਭ ਮਾਰ ਤੇ ਨਿਸ਼ਾਨ ਚੀਰ ਚਾਰ ਤੇ। ਢੋਲਾਂ ਦੀਆਂ ਬਹੁਤ ਆਵਾਜ਼ਾਂ ਹੋ ਰਹੀਆਂ ਨੇ, ਬੜੇ ਰੌਲੇ ਪੈ ਰਹੇ ਨੇ, ਝੰਡਿਆਂ ਤੇ ਫਰਲੇ ਫਰਾ ਰਹੇ ਨੇ। ਚਲਾਏ ਤਾਰ ਗੋਰਿਆ ਫਿਰੰਤ ਛਤਰ ਓਰਿਆ, ਨਾ ਨੇਰ ਹੋਣ ਪਾਵਈ ਤਰੰਕਤ ਦੂਰ ਘਾਵਈ। ਨਿਸ਼ਾਨਾ ਤੱਕ ਕੇ ਗੋਲੀ ਚਲਾਉਂਦੇ ਆ, ਵੈਰੀ ਵੱਲ ਛੱਡਦੇ ਆ ਤਾਂ ਕਿ ਉਹ ਨੇੜੇ ਨਾ ਆ ਜਾਵੇ, ਦੂਰ ਤੱਕ ਵੇਖ ਕੇ ਮਾਰਦੇ ਆ। ਗਰੀਸ ਭੀਮ ਚੰਦ ਨੇ ਪ੍ਰਚਾਰ ਵੀਰ ਬਿੰਦ ਨੇ, ਹੰਕਾਰ ਪਾਸ ਕੇਸਰੀ ਮਚਿੰਦ ਉਜ ਕੇਸਰੀ। ਪਹਾੜੀ ਰਾਜੇ ਭੀਮ ਚੰਦ ਨੇ ਬਹੁਤ ਸੂਰ ਵੀਰਾਂ ਨੂੰ ਵੰਗਾਰ ਕੇ ਰਾਜੇ ਕੇਸਰੀ ਚੰਦ ਨੂੰ ਆਪਣੇ ਪਾਸ ਬੁਲਾਇਆ, ਜਿਹੜਾ ਬੜਾ ਸ਼ੇਰ ਵਾਂਗ ਬਲਵਾਨ ਸੀ। ਭਣੰਤ ਹੇਲ ਘਾਲ ਵੇ ਬਲੋਕ ਤੂੰ ਸੰਭਾਲ ਵੇ, ਕਮਾਨ ਬਾਣ ਤਾਨੇ ਸਮੂਲੇ ਸੰਘਾਰੇ। ਉਹਨਾਂ ਨੂੰ ਹਲਾਨ ਹੱਲਾ ਕਰਨ ਵਾਸਤੇ ਕਿਹਾ, ਤੂੰ ਸੰਭਾਲ ਕੇ ਵੇਖ, ਕਮਾਨ ਬਾਣ ਤਾਣੋ ਸਾਰਿਆਂ ਨੂੰ ਨਾਲ ਲੈ ਕੇ ਜਾਵੋ। ਪ੍ਰਧਾਨ ਗੁਜਰਾਨ ਕੋ ਦਿਸਾ ਦੁਤੀਏ ਜਾਨ ਕੋ, ਸੁਚੇਤ ਹੋਏ ਕੀਜੀਐ ਨਿਸੰਗ ਸੰਗ ਲੀਜੀਐ। ਗੁੱਜਰਾਂ ਦੇ ਪ੍ਰਧਾਨ ਨੂੰ ਦੂਸਰੇ ਪਾਸੇ ਜਾਣ ਲਈ ਸੁਚੇਤ ਕੀਤਾ, ਬੇਸ਼ੱਕ ਉਸ ਨੂੰ ਆਪਣੇ ਨਾਲ ਲੈ ਲਵੋ। ਬਟੋਰ ਵੀਰ ਧਿਆਏ ਸੋ ਏਕ ਬਾਰ ਜਾਏ ਗਏ, ਹਾਜ ਹਾਜ਼ਰ ਹੋਦੂਨ ਲੈ ਹੇਲ ਕੋ ਮਲਾਏ ਦਿਓ ਪੇਲ ਕੋ। ਸੂਰਵੀਰ ਇਕੱਠੇ ਹੋ ਕੇ ਨਾ ਧਾਵਾ ਇਕੱਠੇ ਹੋ ਕੇ ਬੋਲਿਓ, ਇੱਕ ਵਾਰ ਇਕੱਠੇ ਹੋ ਕੇ ਜਾਵੋ। ਹਜ਼ਾਰਾਂ ਸੂਰਵੀਰਾਂ ਨੂੰ ਆਪਣੇ ਨਾਲ ਲੈ ਕੇ ਹੱਲਾ ਕਰੋ, ਦੱਬ ਕੇ ਕਹਿੰਦੇ ਹੱਲਾ ਮਾਰੋ। ਭਲਾਏ ਪੁੰਜ ਖਾਲਸਾ ਭਰਿਓ ਵਿਸਾਲ ਲਾਲਸਾ, ਭਰੇ ਆਨੰਦ ਬਾਰੇ ਸੋ ਉਜ ਕੋ ਸੁਧਾਰੇ। ਖਾਲਸੇ ਜਿਹੜਾ ਸਮੂਹ ਆ ਉਹ ਭਜਾ ਦੇਵੋ, ਇਹ ਵਿਸ਼ਾਲ ਲਾਲਚ ਲਾਲਸਾ ਪੂਰੀ ਕਰੋ, ਇਹਨਾਂ ਨੂੰ ਅਨੰਦਪੁਰ ਵਿੱਚੋਂ ਵਾਪਸ ਵਾੜ ਦੇਵੋ। ਇਸ ਤਰ੍ਹਾਂ ਆਪਣੀ ਸ਼ਕਤੀ ਨੂੰ ਸੁਧਾਰ ਕੇ ਇਸਤੇਮਾਲ ਕਰੋ। ਸੋ ਕੇਸਰੀ ਸੁਣੰਤ ਭਾ ਚਲੰਤ ਚਉ ਬੰਤ ਭਾ, ਕਹਾਂ ਜਹਾਂ ਪ੍ਰਚਾਰ ਕੈ ਸੋ ਹੇਲ ਕੋ ਚਾਰ ਕੈ। ਕੇਸਰੀ ਚੰਦ ਜਿਹੜਾ ਸੀ ਨਾ, ਕੇਸਰੀ ਸਿੰਘ, ਇਹ ਸੁਣ ਕੇ ਬੜੇ ਚਾਅ ਦੇ ਵਿੱਚ ਭਰ ਗਿਆ, ਚੱਲ ਪਿਆ ਜਿੱਥੇ ਕਿੱਥੇ ਵੰਗਾਰ ਕੇ ਹੱਲਾ ਕਰਨ ਬਾਰੇ ਉਚਾਰਨ ਕੀਤਾ।
ਸਮੂਹ ਅਗਰ ਤੋਰ ਕੈ ਮਹਾਨ ਜੁਧ ਲੋਰ ਕੈ, ਤੁਰੰਗ ਕੋ ਤੋ ਪਾਏ ਕੈ ਇਤੈ ਉਤ ਭਜਾਏ ਗਏ। ਸਾਰਿਆਂ ਨੂੰ ਅੱਗੇ ਤੋਰ ਕੇ ਮਹਾਨ ਯੁੱਧ ਲੜਨ ਵਾਸਤੇ ਘੋੜੇ ਨੂੰ ਟਪਾ ਕੇ ਇੱਧਰ ਉੱਧਰ ਭਜਾ ਕੇ ਚੱਲ ਪਿਆ। ਰੁਣ ਚੁਣ ਛੰਦ ਜਮ ਤੁਲ ਭਾਉ ਤਹਿ ਕਹਿਰਾਉ, ਇਤ ਦ੍ਰਿੜ ਹੈ ਕੈ ਪਰੋ ਰਿਸ ਕੈ। ਜਿੱਥੇ ਜਮ ਤੁਲ ਭਾਉ ਸੀ ਨਾ, ਉਸ ਨੂੰ ਰਾਜੇ ਕੇਸਰ ਚੰਦ ਨੇ ਕਿਹਾ ਇੱਕ ਪਾਸੇ ਦ੍ਰਿੜ ਹੋ ਕੇ ਬੜੇ ਕ੍ਰੋਧ ਵਿੱਚ ਆ ਕੇ ਹਮਲਾ ਕਰੋ, ਇਸ ਤਰ੍ਹਾਂ ਨਹੀਂ ਸਰਨਾ। ਉਤ ਕਹਿਲੂਰੀ ਰਿਸ ਉਰ ਪੂਰੀ ਅਰ ਪਰ ਧਵੈ ਛਤਰਨ ਘਾਵ ਕੈ। ਉਧਰ ਰਾਜਾ ਕਹਿਲੂਰ ਗੁੱਸੇ ਨਾਲ ਭਰਿਆ ਸੀ, ਵੈਰੀ ਤੇ ਹਮਲਾ ਕਰਦਾ ਸੀ ਤੇ ਸ਼ਾਸਤਰਾਂ ਦੇ ਵਰ ਵਾਰ ਕਰਦਾ ਹੋਇਆ। ਸਭ ਗਿਰ ਨਾਥੇ ਧੁਨ ਸਰ ਹਾਥੇ ਚਹਿ ਚਿਤ ਹੇਲਾ ਕਰਨ ਧਕੇਲਾ। ਸਾਰੇ ਪਹਾੜੀ ਰਾਜਿਆਂ ਦੇ ਹੱਥਾਂ ਵਿੱਚ ਧਨੁੱਖ ਬਾਣ ਸਨ, ਚਿੱਤ ਵਿੱਚ ਹੱਲਾ ਕਰਨਾ ਚਾਹੁੰਦੇ ਨੇ ਸਿੰਘਾਂ ਨੂੰ ਅਨੰਦਪੁਰ ਦੇ ਵਿੱਚ ਧਕੇਲਣਾ ਚਾਹੁੰਦੇ ਸਨ ਕਿ ਬਨ ਸਾਵਧਾਨਾ ਤਜੋ ਨਿਸ਼ਾਨਾ ਕਰ ਤਕਰਾਈ ਬਹੁ ਵਿਦ ਗਾਈ। ਸਾਵਧਾਨ ਹੋ ਕੇ ਨਿਸ਼ਾਨਾ ਉਹ ਫੰਡਦੇ ਰਹੋ। ਉਹਨਾਂ ਨੂੰ ਬਹੁਤ ਤਰ੍ਹਾਂ ਨਾਲ ਸਮਝਾ ਕੇ ਤਕੜਾਈ ਕੀਤੀ, ਬੜਾ ਸਮਝਾਇਆ ਉਹਨਾਂ ਨੂੰ। ਫਿਰ ਫਿਰ ਫੇਰਾ ਕਰ ਕਰ ਫੇਰਾ ਸਭਨ ਪਰੇਰਾ ਹੱਥ ਏਕ ਬੇਰਾ। ਬਾਰ ਬਾਰ ਫਿਰ ਫਿਰ ਕੇ ਕਿਤੇ ਫੇਰਾ ਕਰਦੇ ਕਰਕੇ ਸਾਰੇ ਨੂੰ ਪ੍ਰੇਰਨਾ ਕਰਕੇ ਇੱਕ ਵਾਰ ਮਾਰ ਦੇਵੋ, ਇੱਕ ਵਾਰ ਮਾਰ ਦੇਵੋ, ਹੱਲਾ ਬੋਲੋ, ਸਿੰਘਾਂ ਨੂੰ ਪਿਛਾਂਹ ਹਟਾ ਦਿਓ। ਇਸ ਤਰ੍ਹਾਂ ਜਿਹੜਾ ਭੀਮ ਚੰਦ ਹੈ ਸਾਰੇ ਰਾਜਿਆਂ ਨੂੰ ਆਪਣੀ ਸੈਨਾ ਨੂੰ ਪ੍ਰੇਰਦਾ ਹੋਇਆ। ਭੱਟ ਬਹੁ ਗਾਜੇ ਪੁੰਨ ਪੁੰਨ ਬਾਜੇ ਤੁਨ ਗਨ ਉੱਚੇ ਅਦਕ ਪਹੁੰਚੇ। ਫਿਰ ਸੂਰਵੀਰ ਬੜੇ ਗੁੱਸੇ ਵਿੱਚ ਗੱਜੇ, ਉੱਚੀ ਧੁਨ ਦੇ ਵਿੱਚ ਬਾਜੇ ਫਿਰ ਵੱਜਣ ਲੱਗ ਵੱਜ ਉੱਠੇ। ਬਹੁਤ ਸੂਰਵੀਰ ਆ ਪਹੁੰਚੇ ਅਤੇ ਗਿਰ ਨਰ ਸਾਰੇ ਪੁੰਨ ਹੋਏ ਤਿਆਰੇ, ਬਹੁਤ ਪ੍ਰਕਾਰੇ ਬਕ ਬਕ ਮਾਰੇ। ਸਾਰੇ ਪਹਾੜੀ ਜਿਹੜੇ ਮਨੁੱਖ ਸੀ ਫਿਰ ਤਿਆਰ ਹੋ ਗਏ, ਬਹੁਤ ਪ੍ਰਕਾਰ ਦੇ ਕਹਿੰਦੇ ਬਕਾਰੇ ਮਾਰਦੇ ਹੋਏ ਹੱਲੇ ਦੀ ਤਿਆਰੀ ਕਰਨ ਲੱਗ ਗਏ। ਜੋ ਇਸ ਤਰ੍ਹਾਂ ਹੈ, ਕਿਸ ਤਰ੍ਹਾਂ ਫਿਰ ਭਾਈ ਉਦੇ ਸਿੰਘ ਪਹਾੜੀਆਂ ਦੀ ਤਿਆਰੀ ਬਾਰੇ ਜਾਣ ਕੇ ਉਸ ਵੈਰੀ ਨੂੰ ਲਲਕਾਰਦਾ ਹੈ, ਜੋ ਅਗਲਾ ਜੋ ਪ੍ਰਸੰਗ ਹੈ, ਕਿਸ ਤਰ੍ਹਾਂ ਜੰਗ ਮੱਚਦਾ ਹੈ, ਕਿਸ ਤਰ੍ਹਾਂ ਸਿੰਘ ਹੱਲਾ ਬੋਲਦੇ ਹੈ ਪਹਾੜੀ ਰਾਜਿਆਂ ਨੂੰ, ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ, ਲੋਹੇ ਦੇ ਚਣੇ ਚਣਾ ਦਿੰਦੇ ਸਿੰਘ। ਉਹ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।